ਅਕਤੂਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਤੋਬਿਆਨਾ ਬਸਤੀ ਦੇ ਵਿੱਚ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਤੇ ਉੱਪਰ ਕਤਲ ਕਰ ਦਿੱਤਾ ਸੀਗਾ ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕਦਮਾ ਨੰਬਰ 325 ਅੰਡਰ ਸੈਕਸ਼ਨ ਮਰਡਰ ਐਂਡ ਅਟੈਂਪਟ ਟੂ ਮਰਡਰ ਦੇ ਜਿਹੜੇ ਧਰਾਵਾਂ ਦੇ ਤਹਿਤ ਮੁਕਦਮਾ ਦਰਜ ਰਜਿਸਟਰ ਕੀਤਾ ਸੀਗਾ ਅਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮੁਕਤਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਿਸਕੀ ਚੋਚੋ ਨੂਰ ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ ਸੋ ਜਿਹੜਾ ਇੱਕ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਗਾਪਰਾ ਧਰਮਿੰਦਰ ਸੀਗਾ ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ 19 ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀਗੀ ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾਲ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਤੇ ਨਾਲ ਜਿਹੜੀ ਸੀਆਈਏ 1 ਦੀ ਟੀਮ ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵਕਫ ਵਕਫ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਡਬਲ ਮਰਡਰ ਦੀ ਜਿਹੜੀ ਇਨਸੀਡੈਂਸੀ ਨੂੰ ਬੜੀ ਗੰਭੀਰਤਾ ਨਾਲ ਲੈ ਕੇ ਆਇਆ ਸੀਗਾ ਤੇ ਵਕਫ ਵਕਫ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਰੇਡਿੰਗ ਪਾਰਟੀ ਜਿਹੜੀ ਵੱਖ-ਵੱਖ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀ ਕਿ ਜਿਸ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਹਰਿਆਣਾ ਦਿੱਲੀ ਅਤੇ ਉੱਤਰਾੰਚਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੇ ਆ ਸੀਗੇ ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ ਗੁਰਮਨ ਅਤੇ ਨੂਰ ਉਹਨਾਂ ਨੂੰ ਅਸੀਂ 15 ਤਰੀਕ ਨੂੰ 15 ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ ਜ ਸਾਡੀ ਸੀਆਈਏ ਦੀ ਟੀਮ ਸੀਗੀ ਨਾਲ ਥਾਣਾ ਸਿਵਲ ਲਾਈਨ ਦੀ ਟੀਮ ਸੀਗੀ ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕੱਦਮੇ ਦਾ ਉਸ ਨੂੰ ਮਿਤੀ 3 ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ ਉਹ ਫਿਲਹਾਲ ਭੱਜੇ ਹੋਏ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵੱਖ-ਵੱਖ ਲਗੀਆਂ ਹੋਈਆਂ ਨੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀ ਕਿਉਂਕਿ ਇਹ ਦੋਸ਼ੀ ਸੀਗੇ ਵੱਖ-ਵੱਖ ਰਾਜਾਂ ਦੇ ਵਿੱਚ ਭੱਜ ਗਏ ਸੀ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਤਾਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਸੀਂ ਚਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਜਦੋਂ ਸਾਡੀ ਪੁਲਿਸ ਪਾਰਟੀ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਉਥੋਂ ਸਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗੇ ਉਹਦੀ ਉਸੇ ਗ੍ਰਿਫਤਾਰੀ ਕੀਤੀ ਜੋ ਕਿ ਮੁਕੱਦਮਾ ਨੰਬਰ 160/2024 ਜੇ ਜੋ ਕਿ ਛੱਠ ਪੂਜਾ ਵਾਲੇ ਦਿਨ ਇੱਕ ਮਹਾਵੀਰ ਪਾਸਵਾਨ ਜੀ ਦਾ ਮਹਾਵੀਰ ਪਾਸਵਾਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੋ ਕਿ ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ ਲਖਵਿੰਦਰ ਅਤੇ ਮਨੋਜ ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਝ ଅਨੁਪਛਤ ਵਿਅਕਤੀਆਂ ਨੇ ਉਸ ਦਾ ਕਤਲ ਕੀਤਾ ਸੀਗਾ ਸੋ ਜਦੋਂ ਸਾਡੀ ਟੀਮ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ ਜਿਸ ਦੇ ਵਿੱਚ ਅਸੀਂ ਤਾਮਿਲਨਾਡ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਤੇ ਜਿਸ ਦੇ ਕਾਰਨ ਹੀ ਮਨੋਜ ਦੀ ਜਿਹੜੀ ਗ੍ਰਿਫਤਾਰੀ ਉੱਥੋਂ ਸੰਭਵ ਹੋ ਸਕੀ ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਅਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ ਚੋਚੋ ਕਰਨ ਅਤੇ ਪ੍ਰਿੰਸ ਇਹਨਾਂ ਤਿੰਨਾਂ ਦੀ ਇਹਦੇ ਵਿੱਚ ਜਿਹੜਾ 160 ਵਾਲਾ ਮਕਦਮਾ ਸੀਗਾ 2024 ਵਾਲਾ ਛੱਟ ਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵੰਦ ਦਾ ਕਤਲ ਹੋਇਆ ਸੀਗਾ ਇਹ ਤਿੰਨ ਬੰਦੇ ਜਿਹੜਾ ਹੋਰ ਆਈਡੈਂਟੀਫਾਈ ਕੀਤੇ ਗਏ ਸੀਗੇ ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸ ਦੀ ਅਸੀਂ ਪਛਾਣ ਕਰ ਲਈਏ ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮਕਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ ਸੋ ਬੇਸਿਕਲੀ ਜਿਹੜਾ 160/2024 ਦਾ ਮਕਦਮਾ ਜੋ 60 ਪੂਜਾ ਵਾਲੇ ਦਿਨ ਹੋਇਆ ਸੀਗਾ ਇਸ ਦੇ ਵਿੱਚ ਹੁਣ ਤੱਕ ਅਸੀਂ ਕੁੱਲ ਜਿਹੜੇ ਤਿੰਨ ਦੋਸ਼ੀ ਗ੍ਰਫਤਾਰ ਕਰ ਚੁੱਕੇ ਹਾਂ ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਫਤਾਰੀ ਬਾਕੀ ਰਹਿ ਗਈ ਹੈ ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ 6 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ ਕਿਉਂਕਿ ਜਿਹੜਾ ਡਬਲ ਮਰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ 3 ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ ਸੋ ਇੱਥੇ ਦੱਸਣਾ ਦੱਸਣਾ ਚਾਹਵਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ ਤੇ ਇਸ ਦੇ ਵਿੱਚ ਸਾਡੀ ਟੀਮ ਸੱਜੀਆਂ ਹੋਈਆਂ ਨੇ ਤੇ ਜਲਦੀ ਹੀ ਜਿਹੜੀ ਹੈ ਸੀ ਅਸੀਂ ਗ੍ਰਿਫਤਾਰੀ ਕਰਕੇ ਇਹਨੂੰ ਸਨਖਾਂ ਦੇ ਜਿਹੜੇ ਪਿੱਛੇ ਢੱਕਾਂਗੇ